ਧਿਆਨ ਲਾਉਣ ਦੀ ਪਰੰਪਰਾ ਤੇ ਯੋਗਾ ਜਿਹੜਾ ਹੈ, ਉਹਨੂੰ ਅਸੀਂ ਇੱਕ ਲੋਕ ਲਹਿਰ ਬਣਾਉਣੀ ਚਾਹੁੰਦੇ ਹਾਂ, ਤਾਂ ਕਿ ਧਿਆਨ ਤੇ ਯੋਗਾ ਦੇ ਨਾਲ ਜੁੜ ਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕੀਏ।
ਮੈਂ ਹਰਪ੍ਰੀਤ ਕੌਰ, ਪਟਿਆਲਾ ਡਿਸਟ੍ਰਿਕਟ ਤੋਂ ਸੀਐਮ ਦੀ ਯੋਗਸ਼ਾਲਾ ਦੇ ਵਿੱਚ ਐਜ਼ ਏ ਯੋਗਾ ਟ੍ਰੇਨਰ ਸੇਵਾ ਨਿਭਾ ਰਹੀ ਹਾਂ। ਮੈਂ ਸੀਐਮ ਭਗਵੰਤ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਰੁਜ਼ਗਾਰ ਦਿੱਤਾ ਅਤੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਇਸ ਟਾਈਮ ਛੇ ਕਲਾਸਿਸ ਲਗਾ ਰਹੀ ਹਾਂ, ਜਿਸ ਦੇ ਵਿੱਚ ਸਾਡੇ ਕੋਲ ਵੱਧ ਤੋਂ ਵੱਧ ਮੈਂਬਰਸ ਯੋਗਾ ਕਲਾਸ ਦੇ ਵਿੱਚ ਆ ਰਹੇ ਹਨ ਅਤੇ ਉਹਨਾਂ ਨੂੰ ਯੋਗਾ ਕਰਨਾ ਬਹੁਤ ਜ਼ਿਆਦਾ ਬੈਨੀਫਿਟਸ ਹੋ ਰਹੇ ਹਨ। ਜੋ ਵੀ ਪ੍ਰੋਬਲਮ ਸੀ, ਉਹ ਵੱਧ ਤੋਂ ਵੱਧ ਠੀਕ ਹੋ ਰਹੀਆਂ ਹਨ। ਜਿਨ੍ਹਾਂ ਨੂੰ ਗੋਡਿਆਂ ਦੀ ਪ੍ਰੋਬਲਮ ਸੀ, ਬੈਠਣ ਦੇ ਵਿੱਚ ਜ਼ਿਆਦਾ ਦਿੱਕਤ ਆਉਂਦੀ ਸੀਗੀ, ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਸੀ, ਸਰਵਾਈਕਲ ਸੀ, ਜ਼ਿਆਦਾਤਰ ਜੋ ਮੈਂਬਰਸ ਨੂੰ ਉਹ ਬਹੁਤ ਜ਼ਿਆਦਾ ਉਹਨਾਂ ਦਾ ਠੀਕ ਹੋਇਆ ਹੈ। ਅਸੀਂ ਵੱਧ ਤੋਂ ਵੱਧ ਲੋਕਾਂ ਨਾਲ ਮਿ- ਮਿਲਦੇ ਹਾਂ, ਉਹਨਾਂ ਨਾਲ ਜਾ ਕੇ ਗੱਲਬਾਤ ਕਰਦੇ ਆਂਗੇ, ਉਹਨਾਂ ਨੂੰ ਯੋਗਾ ਬਾਰੇ ਸਿਖਾਉਂਦੇ ਆਂਗੇ ਅਤੇ ਜਦੋਂ ਉਹਨਾਂ ਨੂੰ ਅਸੀਂ ਯੋਗਾ ਸਿਖਾਉਂਦੇ ਹਾਂ ਤਾਂ ਸਾਨੂੰ ਬਹੁਤ ਵਧੀਆ ਫੀਲ ਹੁੰਦਾ। ਜਦੋਂ ਉਹਨਾਂ ਨੂੰ ਅਸੀਂ ਉਹਨਾਂ ਦੀਆਂ ਪ੍ਰੋਬਲਮ ਸੁਣਦੇ ਹਾਂ ਵੀ ਉਹਨਾਂ ਨੂੰ ਇਹ ਠੀਕ ਹੋਇਆ, ਇਹ ਠੀਕ ਹੋਇਆ, ਤਾਂ ਸਾਨੂੰ ਥੋੜ੍ਹਾ ਹੋਰ ਉਤਸ਼ਾਹਿਤ ਹੁੰਦਾ ਵੀ ਅਸੀਂ ਉਹਨਾਂ ਨੂੰ ਇਹਦੇ ਤੋਂ ਵੱਧ ਤੋਂ ਵੱਧ ਕਰੀਏ, ਵੀ ਇਹਨਾਂ ਦੀ ਹੋਰ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਠੀਕ ਕਰ ਸਕੀਏ, ਵੀ ਇਹਨਾਂ ਨੂੰ ਦਵਾਈਆਂ ਤੋਂ ਛੱਡ ਕੇ ਇਹਨਾਂ ਨੂੰ ਆਸਨਾਂ ਦੇ ਵਿੱਚ ਲਗਾ ਕੇ, ਇਹਨਾਂ ਯੋਗਾ ਦੀ ਕਲਾਸ ਵਿੱਚ ਲਿਆ ਕੇ ਇਹਨਾਂ ਦੀਆਂ ਪ੍ਰੋਬਲਮਸ ਨੂੰ ਵੱਧ ਤੋਂ ਵੱਧ ਠੀਕ ਕਰੀਏ, ਤਾਂ ਕਿ ਜੋ ਇਹ ਦਵਾਈ ਤੋਂ ਆਪਣਾ ਉਹ ਕਰ ਸਕਣ। ਮੇਰੀ ਜੋ ਪੜ੍ਹਾਈ ਹੈ, ਮੈਂ ਬੀਏ ਕੀਤੀ ਹੈ। ਉਸ ਤੋਂ ਬਾਅਦ ਮੈਂ ਯੋਗਾ ਦਾ ਡਿਪਲੋਮਾ ਕੀਤਾ ਹੈ। ਜਦੋਂ ਸਾਨੂੰ ਪਤਾ ਲੱਗਿਆ ਵੀ ਯੋਗਾ ਦੇ ਵਿੱਚ ਪੋਸਟਾਂ ਨਿਕਲੀਆਂ ਨੇ, ਤਾਂ ਅਸੀਂ ਨੇ ਉਸ ਦੇ ਵਿੱਚ ਅਪਲਾਈ ਕੀਤਾ। ਉਸ ਤੋਂ ਬਾਅਦ ਸਾਡਾ ਇੰਟਰਵਿਊ ਹੋਇਆ, ਸਾਡੀ ਸਿਲੈਕਸ਼ਨ ਹੋਈ। ਆਫ ਟ੍ਰੇਨਿੰਗ ਤੋਂ ਬਾਅਦ ਸਾਨੂੰ ਇੱਥੇ ਮੈਨੂੰ ਪਟਿਆਲੇ ਦੇ ਵਿੱਚ ਜੋਬ ਮਿਲੀ। ਉਸ ਤੋਂ ਬਾਅਦ ਅਸੀਂ ਕਲਾਸਿਸ ਲਗਾਉਣੀਆਂ ਸਟਾਰਟ ਕੀਤੀਆਂ। ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ, ਉਹਨਾਂ ਨੂੰ ਯੋਗਾ ਵਿੱਚ ਬਹੁਤ ਜ਼ਿਆਦਾ ਲਾਭ ਪ੍ਰਾਪਤ ਹੋ ਰਿਹਾ ਹੈ। ਅਸੀਂ ਇਸ ਕਰਕੇ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।